ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਜੋ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਵਿਚਾਰ ਕਰਦੇ ਸੀ, ਆਪਾਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਗੱਲ ਕੀਤੀ। ਪ੍ਰਕਾਸ਼ ਤੋਂ ਬਾਅਦ ਜਿਹੜਾ ਪ੍ਰਿਥੀ ਚੰਦ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੱਡਾ ਭਰਾ, ਉਹਦੇ ਘਰ ਪੁੱਤਰ ਮਿਹਰਬਾਨ ਸੀ ਤੇ ਉਹਨੂੰ ਜਦੋਂ ਪਤਾ ਲੱਗਿਆ ਵੀ ਸਤਿਗੁਰਾਂ ਦੇ ਘਰ ਪੁੱਤਰ ਪੈਦਾ ਹੋਇਆ ਹੈ, ਤੇ ਉਹਨੇ ਬੜਾ ਦੁਖੀ ਹੋ ਗਿਆ। ਉਹਨੂੰ ਇਹ ਸੀ ਵੀ ਜਿਹੜੀ ਗੁਰਤਾ ਗੱਦੀ ਸਾਡੇ ਘਰ ਆਵੇ। ਗੁਰਤਾ ਗੱਦੀ ਲੈਣ ਦੇ ਚੱਕਰ ਦੇ ਵਿੱਚ ਉਹਨੇ ਗੁਰੂ ਘਰ ਦੇ ਨਾਲ ਕਿੰਨਾ ਵੈਰ ਕੀਤਾ, ਵਿਰੋਧ ਕਮਾਇਆ। ਇਹ ਸੋਚਣ ਵਾਲੀ ਗੱਲ ਹੈ ਵੀ ਪ੍ਰਿਥੀ ਚੰਦ ਐਸਾ ਸੀ ਜਿਹਨੇ ਗੁਰੂ ਦੇ ਘਰੋਂ ਹੀ ਵਿਰੋਧ ਸ਼ੁਰੂ ਕਰ ਦਿੱਤਾ ਗੁਰਗੱਦੀ ਲੈਣ ਦੇ ਵਾਸਤੇ। ਤਾਂ ਕੀ ਹੋਇਆ, ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਛੇਵੇਂ ਪਾਤਸ਼ਾਹ ਦਾ, ਤਾਂ ਪ੍ਰਿਥੀ ਚੰਦ ਨੇ ਇੱਕ ਜੋਗੀ ਨੂੰ ਭੇਜਿਆ ਗੁਰੂ ਕੀ ਵਡਾਲੀ। ਜਦੋਂ ਹੁਣ ਗੁਰੂ ਕੀ ਵਡਾਲੀ ਭੇਜਿਆ ਤੇ ਉਹਨੂੰ ਕਹਿਆ ਵੀ ਤੂੰ ਜਿਹੜਾ ਹਰਗੋਬਿੰਦ ਹੈ, ਅਰਜਨ ਦੇਵ ਜੀਆਂ ਦੇ ਘਰ ਪੁੱਤਰ ਪੈਦਾ ਹੋਇਆ, ਉਹਦੇ ਜਾ ਕੇ ਤੂੰ ਸੱਪ ਲੜਾ ਦੇਣਾ। ਤੇ ਬੜਾ ਜ਼ਹਿਰੀ ਸੱਪ ਸੀ ਉਹਦੇ ਕੋਲੇ, ਜਿਹੜਾ ਕਿ ਲੜਾਉਣ ਦੇ ਵਾਸਤੇ ਇਹਨੇ ਪ੍ਰਿਥੀ ਚੰਦ ਨੇ ਭੇਜਿਆ ਸੀਗਾ। ਉਹ ਜੋਗੀ ਗਿਆ ਸੱਪ ਲੜਾਉਣ ਦੇ ਵਾਸਤੇ। ਜਦੋਂ ਉੱਥੇ ਪਹੁੰਚਦਾ ਗਾ ਤਾਂ ਉੱਥੇ ਕੀ ਹੋਇਆ, ਉਹਨੇ ਬੜੇ ਆਪਦੇ ਜੰਤਰ ਮੰਤਰ ਕਰਕੇ ਦੇਖੇ, ਬੜਾ ਕੁਝ ਕਰਕੇ ਦੇਖਿਆ, ਉਹਦੀ ਕੋਈ ਪੇਸ਼ ਨਾ ਚੱਲੀ। ਤੇ ਜਿਨ੍ਹਾਂ ਦਾ ਗੁਰੂ ਪਰਮੇਸ਼ਰ ਰਾਖਾ ਹੋਵੇ, ਉਹ ਤੇ ਫਿਰ ਦੁੱਖ ਸੁੱਖ ਕਿਵੇਂ ਆ ਸਕਦਾ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਤੇ ਉਹ ਤੇ ਦੁੱਖ ਨਹੀਂ ਆਉਂਦਾ ਜਿਹਦਾ ਮਾਲਕ ਆਪ ਸੁਆਮੀ ਹੋਵੇ। ਤੇ ਉਹ ਜਿਹੜਾ ਜੋਗੀ ਸੀਗਾ, ਆਖਰਕਾਰ ਉਹਦੇ ਢਿੱਡ ਦੇ ਵਿੱਚ ਪੀੜ ਹੋਈ ਤੇ ਰੋਗ ਦੇ ਕਾਰਨ ਉਹ ਮਰਿਆ। ਤੇ ਉਹ ਜਦੋਂ ਮਰਨ ਲੱਗਿਆ ਸੀ, ਉਹਨੇ ਇਹ ਕਹਿਆ ਵੀ ਜਿਹੜੇ ਹਰਗੋਬਿੰਦ ਜੀ ਐ, ਸਰਬ ਕਲਾ ਸੰਪੂਰਨ ਨੇ ਤੇ ਇਹਨਾਂ ਨੂੰ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ, ਕੋਈ ਵੀ ਇਹਨਾਂ ਨੂੰ ਮਾਰ ਨਹੀਂ ਸਕਦਾ। ਤੇ ਜਾ ਕੇ ਇਹਨੇ ਜੋਗੀ ਨੇ ਪ੍ਰਿਥੀ ਚੰਦ ਨੂੰ ਦੱਸਿਆ ਸੀ ਮਰਨ ਤੋਂ ਪਹਿਲਾਂ ਵੀ ਗੁਰੂ ਦੇ ਨਾਲ ਮੱਥਾ ਲਾਉਣਾ ਚੰਗੀ ਗੱਲ ਨਹੀਂ ਹੈ, ਤੇ ਉਹ ਪੂਰਨ ਮਹਾਂਪੁਰਖ ਨੇ, ਸਤਿਗੁਰੂ ਨੇ, ਤੇ ਮੇਰਾ ਇਲਮ ਉਹਨਾਂ ਤੇ ਕੰਮ ਨਹੀਂ ਕਰਿਆ। ਇਹ ਕਹਿ ਕੇ ਉਸ ਤੋਂ ਬਾਅਦ ਉਹ ਜਿਹੜਾ ਜੋਗੀ ਸੀ ਮਰ ਗਿਆ। ਫਿਰ ਕੀ ਹੋਇਆ, ਪ੍ਰਿਥੀ ਚੰਦ ਨੇ ਇਹ ਹੀ ਸੋਚਿਆ, ਧਾਰਨ ਕੀਤਾ ਹੋਇਆ ਸੀ ਵੀ ਮੈਂ ਕਿਵੇਂ ਨਾ ਕਿਵੇਂ ਵੀ ਹਰਗੋਬਿੰਦ ਮਹਾਰਾਜ ਜੀ ਨੂੰ ਖਤਮ ਕਰਾਂਗਾ। ਤਾਂ ਖਤਮ ਕਰਨ ਦੇ ਲਈ ਸੋਭੀ ਦਾਈ ਸੀ ਇੱਕ ਸੋਭੀ, ਤੇ ਉਹਨੂੰ ਲਾਲਚ ਦਿੱਤਾ, ਸੋਭੀ ਨੂੰ ਬੁਲਾਇਆ, ਕਹਿੰਦਾ ਵੀ ਇਸ ਤਰ੍ਹਾਂ ਕਰਨਾ ਵੀ ਜਿਹੜਾ ਮੇਰਾ ਭਤੀਜਾ ਹੈ, ਗੁਰੂ ਅਰਜਨ ਦੇਵ ਦੇ ਘਰ ਪੁੱਤਰ ਪੈਦਾ ਹੋਇਆਗਾ, ਛੋਟਾ ਬੱਚਾ, ਤੇ ਉਹਨੂੰ ਖਤਮ ਕਰਨਾ, ਮੈਂ ਤੈਨੂੰ ਮਾਇਆ ਦੇਵਾਂਗਾ। 500 ਰੁਪਈਏ ਦਾ ਲਾਲਚ ਦਿੱਤਾ ਗਿਆ ਤੇ ਉਹਨੂੰ ਤੂੰ ਕਿਵੇਂ ਨਾ ਕਿਵੇਂ ਖਤਮ ਕਰ ਦੇ, ਤੇ ਜ਼ਹਿਰ ਦਿੱਤੀ। ਉਹ ਜਿਹੜੀ ਦਾਈ ਸੀ, ਸੋਭੀ ਦਾਈ, ਉਹਨੇ ਆਪਣੇ ਦੁੱਧ ਨੂੰ ਜ਼ਹਿਰ ਲਾ ਕੇ ਤੇ ਬਡਾਲੀ ਪਹੁੰਚਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹੜੇ ਬਚਪਨ ਵਿੱਚ ਆ, ਬੱਚੇ ਨੇ ਅਜੇ, ਤੇ ਉੱਥੇ ਜਾਂਦੀ ਹੈ। ਮਾਤਾ ਗੰਗਾ ਜੀ ਦੀ ਜਾਣ ਪਛਾਣ ਸੀ, ਕਿਉਂ ਇੱਥੇ ਰਹਿੰਦੇ ਸੀਗੇ ਅੰਮ੍ਰਿਤਸਰ ਦੇ ਵਿੱਚ, ਤੇ ਬੈਠ ਕੇ ਗੱਲਾਂ ਬਾਤਾਂ ਕਰਦੀ ਹੈ, ਭਰੋਸੇ ਵਿੱਚ ਲਿਆ ਮਾਤਾ ਜੀ ਨੂੰ ਵੀ। ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਜਦੋਂ ਹਰਗੋਬਿੰਦ ਜੀ ਰੋਣ ਲੱਗੇ ਤਾਂ ਇਹ ਦਾਈ ਨੇ, ਸੋਭਾ ਦਾਈ, ਹਰਗੋਬਿੰਦ ਜੀ ਨੂੰ ਚੁੱਕ ਕੇ ਇੱਕ ਪਾਸੇ ਲੈ ਕੇ ਗਈ ਹੈ ਤੇ ਉਹ ਕਹਿੰਦੀ ਹੈ, ਸੋਚਦੀ ਹੈ ਵੀ ਮੈਂ ਹਰਗੋਬਿੰਦ ਜੀਆਂ ਦੇ ਮੂੰਹ ਨੂੰ ਜੋ ਦੁੱਧ ਲਾ ਕੇ ਜਿਹਦੇ ਤੇ ਜ਼ਹਿਰ ਲੱਗਿਆ ਹੋਇਆ ਹੈ, ਇਹਨਾਂ ਨੂੰ ਮੈਂ ਖਤਮ ਕਰ ਦਿਆਂਗੀ। ਤੇ ਜਦੋਂ ਇਹਨੇ ਉੱਥੇ ਪਹੁੰਚ ਕੇ ਬੱਚੇ ਨੂੰ ਦੁੱਧ ਦੇਣ ਲੱਗੀ ਹੈ, ਸਾਹਿਬਜ਼ਾਦੇ ਨੇ ਦੁੱਧ ਨਾ ਲਿਆ ਤੇ ਐਸਾ ਮਾਲਕ ਦਾ ਹੁਕਮ ਹੋਇਆ, ਉਹ ਜਿਹੜੀ ਦਾਈ ਹੈ, ਉਹ ਜਿਹੜਾ ਜ਼ਹਿਰ ਲੱਗਿਆ ਥਣਾਂ ਦੁੱਧਾਂ ਨੂੰ, ਤੇ ਉਹਦਾ ਜਿਹੜਾ ਜ਼ਹਿਰ ਹੈ ਉਹ ਦਾਈ ਨੂੰ ਚੜ੍ਹਨ ਲੱਗ ਪਿਆ। ਸਾਹਿਬਜ਼ਾਦੇ ਨੂੰ ਧੱਕੇ ਨਾਲ ਦੁੱਧ ਪਿਆਉਂਦਿਆਂ ਰੋਣ ਲੱਗ ਪਿਆ। ਰੋਣ ਦੀ ਆਵਾਜ਼ ਸੁਣ ਕੇ ਤਾਂ ਮਾਤਾ ਗੰਗਾ ਜੀ ਨੇ ਕੋਲੇ ਗਏ ਆ। ਜਦੋਂ ਗਏ ਆ ਤੇ ਬੱਚੇ ਨੂੰ, ਹਰਗੋਬਿੰਦ ਜੀ ਨੂੰ ਫੜ ਲਿਆ ਤੇ ਆਪਣੀ ਗੋਦੀ ਵਿੱਚ ਚੁੱਕ ਲਿਆ। ਤੇ ਇਹ ਜਿਹੜੀ ਦਾਈ ਸੀਗੀ, ਫਿਰ ਇਹਨੇ ਇੰਨਾ ਜਿਹੜਾ ਜ਼ਹਿਰ ਸੀਗਾ ਇਹਦੇ ਦੁੱਧ ਤੇ ਲੱਗਿਆ, ਇਹਨੂੰ ਚੜ੍ਹਨ ਲੱਗਿਆ ਤੇ ਧਰਤੀ ਤੇ ਜਦੋਂ ਡਿੱਗ ਪਈ ਹੈ ਤੇ ਸਰੀਰ ਇਹਦਾ ਫਟਣ ਲੱਗਦਾ ਗਾ, ਦੁਖੀ ਹੋਈ ਪਈ ਹੈ, ਤਾਂ ਮੂੰਹ ਦੇ ਵਿੱਚੋਂ ਝੱਗ ਆਉਣ ਲੱਗੀ। ਇਹਨੇ ਦੁਖੀ ਹੋ ਕੇ ਮਾਤਾ ਗੰਗਾ ਜੀ ਨੂੰ ਕਹਿਣ ਲੱਗੀ ਹੈ, ਮਾਤਾ ਜੀ, ਮੈਥੋਂ ਬਹੁਤ ਵੱਡੀ ਭੁੱਲ ਹੋ ਗਈ ਹੈ ਤੇ ਮੈਂ ਬਹੁਤ ਵੱਡੀ ਪਾਪਣ ਹੈ, ਮੇਰੇ ਵਰਗੀ ਕੋਈ ਪਾਪਣ ਨਹੀਂ ਹੈ। ਪਹਿਲਾਂ ਵੀ ਮੇਰੇ ਨਾਲ ਇਸ ਤਰ੍ਹਾਂ ਹੋਇਆ ਵੀ ਕਈ ਬੱਚਿਆਂ ਨੂੰ ਮੈਂ ਆਪਣੇ ਹੱਥਾਂ ਦੇ ਨਾਲ ਜਨਮ ਦਿੱਤਾ, ਜਿਹੜੇ ਉਹਨਾਂ ਦੇ ਦੁਸ਼ਮਣ ਹੁੰਦੇ ਸੀ, ਵਿਰੋਧ ਕਰਨ ਵਾਲੇ, ਕੋਈ ਸਕੇ ਸ਼ਰੀਕੇ ਵਾਲੇ, ਉਹਨਾਂ ਨੂੰ ਖਤਮ ਕਰਨ ਵਾਸਤੇ ਮੈਨੂੰ ਲਾਲਚ ਦਿੰਦੇ, ਮਾਇਆ ਦਿੰਦੇ ਤੇ ਮੈਂ ਬੜੇ ਬੱਚਿਆਂ ਨੂੰ ਆਪਣੇ ਹੱਥਾਂ ਦੇ ਨਾਲ ਮੌਤ ਦੇ ਘਾਟ ਉਤਾਰਿਆ ਹੈ। ਤੇ ਮਾਤਾ ਜੀ, ਮੈਂ ਤੁਹਾਡੇ ਪੁੱਤਰ ਨੂੰ ਵੀ ਮਾਰਨ ਵਾਸਤੇ ਆਈ ਸੀ, ਮੈਨੂੰ ਪ੍ਰਿਥੀ ਚੰਦ ਨੇ ਭੇਜਿਆ ਸੀਗਾ ਕਿ ਦੁੱਧ ਤੇ ਜੋ ਜ਼ਹਿਰ ਲਾ ਕੇ ਹਰਗੋਬਿੰਦ ਜੀ ਨੂੰ ਮਾਰਨ ਵਾਸਤੇ। ਮੈਂ ਬਹੁਤ ਵੱਡੀ ਪਾਪਣ ਆ, ਮੇਰੇ ਤਿੰਨ ਬੱਚੇ ਆ ਤੇ ਉਹ ਯਤੀਮ ਹੋ ਜਾਣਗੇ। ਤੇ ਇਹਨਾਂ ਗੱਲਾਂ ਕਰਦੀ ਕਰਦੀ ਜਿਹੜੀ ਦਾਈ ਸੀ, ਸੋਭਾ ਦਾਈ, ਉਹ ਦਮ ਤੋੜ ਗਈ ਹੈ, ਮਰ ਗਈ ਸੀ। ਤੇ ਦੇਖੋ, ਇੱਕ ਤੇ ਦਾਈ ਨੂੰ ਵੀ ਲਾਹਨਤਾਂ ਪੈਂਦੀਆਂ ਨੇ ਕਿ ਗੁਰੂ ਘਰ ਦੇ ਵਿੱਚ ਆ ਕੇ ਉਹਨੇ ਹਰਗੋਬਿੰਦ ਮਹਾਰਾਜ ਜੀ ਨੂੰ ਮਾਰਨ ਦੇ ਵਾਸਤੇ ਬੜੇ ਐਸੇ ਕਦਮ ਚੁੱਕੇ। ਤੇ ਦੂਸਰੀ ਗੱਲ ਜਿਹੜਾ ਹੈ ਪ੍ਰਿਥੀ ਚੰਦ, ਇਹ ਵੀ ਬੜਾ ਧੋਖੇਬਾਜ਼ ਬੰਦਾ ਸੀਗਾ। ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਆਪਣੇ ਭਤੀਜੇ ਦਾ ਵੈਰੀ ਬਣਿਆ ਹੋਇਆ ਸੀਗਾ ਤੇ ਇਹਨੇ ਬਹੁਤ ਯਤਨ ਕੀਤੇ ਸੀ। ਉਸ ਤੋਂ ਬਾਅਦ ਫਿਰ ਮਾਤਾ ਗੰਗਾ ਜੀਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੂੰ ਕਹਿਆ, ਸੱਚੇ ਪਾਤਸ਼ਾਹ ਜੀ, ਸਾਡਾ ਇੱਥੇ ਵਡਾਲੀ ਦੇ ਵਿੱਚ ਰਹਿਣਾ ਠੀਕ ਨਹੀਂ ਹੈ, ਕਿਉਂਕਿ ਇੱਥੇ ਹਰਗੋਬਿੰਦ ਜੀ ਨੂੰ ਮਾਰਨ ਵਾਸਤੇ ਬੜੀਆਂ ਤਰ੍ਹਾਂ ਤਰ੍ਹਾਂ ਦੇ ਚਾਲਾਂ ਚੱਲੀਆਂ ਜਾ ਰਹੀਆਂ ਨੇ ਤੇ ਸਾਨੂੰ ਤੁਸੀਂ ਕੌਲਸਰ, ਸੁਧਾਸਰ ਦੇ ਅੰਮ੍ਰਿਤਸਰ ਇੱਥੇ ਆਪਣੇ ਕੋਲ ਬਣਾ ਲਓ ਤੇ ਮੈਂ ਇੱਥੇ ਆਪਣੇ ਘਰ ਵਿੱਚ ਰਹਿ ਕੇ ਗੁਜ਼ਾਰਾ ਕਰਾਂਗੀ। ਤਿੰਨ ਵਾਰ ਵਡਾਲੀ, ਗੁਰੂ ਕੀ ਵਡਾਲੀ ਦੇ ਵਿੱਚ ਹਰਗੋਬਿੰਦ ਮਹਾਰਾਜ ਜੀ ਤੇ ਵਾਰ ਹੋਏ ਤੇ ਪ੍ਰਿਥੀ ਚੰਦ ਨੇ ਸਤਿਗੁਰਾਂ ਨੂੰ ਖਤਮ ਕਰਨ ਵਾਸਤੇ ਬਹੁਤ ਚਾਲਾਂ ਚੱਲੀਆਂ। ਉਸ ਤੋਂ ਬਾਅਦ ਫਿਰ ਪ੍ਰਿਥੀ ਚੰਦ ਨੇ ਕੀ ਕਰਿਆ, ਇੱਕ ਦੁਨੀ ਚੰਦ ਨਾਂ ਦਾ ਬ੍ਰਾਹਮਣ ਸੀਗਾ, ਉਹ ਗੁਰੂ ਘਰ ਦੇ ਵਿੱਚ ਆਉਂਦਾ ਹੁੰਦਾ ਤੇ ਉਹਨੂੰ ਕਹਿਆ ਗਿਆ ਵੀ ਮੈਂ ਤੈਨੂੰ ਮਾਇਆ ਦੇਵਾਂਗਾ, ਦਹੀਂ ਨੂੰ ਲੈ ਜਾ ਤੇ ਹਰਗੋਬਿੰਦ ਜੀ ਨੂੰ ਜਾ ਕੇ ਖਵਾਇਆ। ਦਹੀਂ ਦੇ ਵਿੱਚ ਜ਼ਹਿਰ ਪਾਇਆ ਗਿਆ ਤੇ ਜਦੋਂ ਹੁਣ ਉਹ ਗੁਰੂ ਘਰ ਪਹੁੰਚਿਆ ਹਰਗੋਬਿੰਦ ਮਹਾਰਾਜ ਜੀਆਂ ਦੇ ਕੋਲੇ, ਬੱਚੇ ਨੂੰ ਖਿਡਾਉਣ ਦੇ ਵਾਸਤੇ ਖਿਡਾਵੇ ਦੇ ਤੌਰ ਤੇ ਆਇਆ ਸੀ ਤੇ ਚੁੱਕ ਕੇ ਜਦੋਂ ਲੈ ਕੇ ਜਾਂਦਾ ਹੈ ਤੇ ਦਹੀਂ ਖਵਾਉਣ ਲੱਗੇ, ਉਸ ਵੇਲੇ ਹਰਗੋਬਿੰਦ ਮਹਾਰਾਜ ਜੀ ਦੀ ਉਮਰ 2 ਸਾਲ ਸੀਗੀ। ਤਾਂ ਜਦੋਂ ਦਹੀਂ ਖਵਾਉਣ ਲੱਗੇ ਤੇ ਬੱਚਾ ਹੁਣ ਰੋਣ ਲੱਗ ਪਿਆ, ਹਰਗੋਬਿੰਦ ਜੀ ਦਹੀਂ ਨਹੀਂ ਖਾਂਦੇ, ਤਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਭਾਈ ਗੁਰਦਾਸ ਜੀ ਆ ਗਏ, ਮਾਤਾ ਗੰਗਾ ਜੀ ਆ ਗਏ। ਸਾਰੇ ਜਣੇ ਜਦੋਂ ਨੇੜੇ ਆਇਆ ਤੇ ਬੱਚੇ ਨੂੰ ਪੁੱਛਿਆ ਗਿਆ ਹਰਗੋਬਿੰਦ ਜੀ ਨੂੰ ਵੀ ਕੀ ਗੱਲ ਹੋ ਗਈ, ਕਿਉਂ ਰੋਂਦੇ ਹੋ? ਤਾਂ ਉਹਨਾਂ ਨੇ ਤੋਤਲੀ ਆਵਾਜ਼ ਵਿੱਚ ਦੱਸਿਆ ਵੀ ਇਹ ਮੈਨੂੰ ਧੱਕੇ ਨਾਲ ਦਹੀਂ ਖਵਾਉਂਦੇ ਆ। ਤਾਂ ਜਦੋਂ ਦਹੀਂ ਨਾ ਖਾਧੀ, ਉਹ ਦਹੀਂ ਫਿਰ ਕੁੱਤੇ ਨੂੰ ਪਾਈ ਗਈ, ਤਾਂ ਉਹ ਕੁੱਤਾ ਫਿਰ ਦਹੀਂ ਖਾ ਕੇ ਮਰ ਗਿਆ ਸੀਗਾ, ਵੀ ਮਤਲਬ ਉਹਦੇ ਵਿੱਚ ਜ਼ਹਿਰ ਸੀਗੀ। ਹਰਗੋਬਿੰਦ ਮਹਾਰਾਜ ਜੀਆਂ ਨੂੰ ਵਾਹਿਗੁਰੂ ਪਰਮੇਸ਼ਰ ਨੇ ਕਈ ਵਾਰੀ ਜਿਹੜਾ ਇਹੋ ਜਿਹੇ ਸਮੇਂ ਦੇ ਵਿੱਚੋਂ ਬਚਾਇਆ ਤੇ ਬਾਣੀ ਦਾ ਬਚਨ ਆ, ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ, ਫਿਰ ਮਾਲਕ ਆਪ ਸਹਾਈ ਹੁੰਦਾ ਆਪਣੇ ਪਿਆਰਿਆਂ ਦੇ। ਤੇ ਪ੍ਰਿਥੀ ਚੰਦ ਨੇ ਬੜੀਆਂ ਚਾਲਾਂ ਚੱਲੀਆਂ ਸਤਿਗੁਰਾਂ ਨੂੰ ਖਤਮ ਕਰਨ ਲਈ। ਇਸ ਤੋਂ ਅਗਲੀ ਜਿਹੜੀ ਵਿਚਾਰ ਆ, ਹੁਣ ਆਪਾਂ ਅਗਲੀ ਵੀਡੀਓ ਵਿੱਚ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।